ਗੁਰੂ ਨਾਨਕ ਮਹਾਰਾਜ ਜੱਗ ਰਚੀ ਬੈਠੇ, ਕੁਝ ਕੁ ਹੁਣ ਚੱਲ ਰਿਹਾ ਮਹਾਰਾਜ ਦਾ, ਹੁਣ ਕੀ ਆਪਣਾ ਇਹ, ਹੁਣ ਵੀ ਗੁਰੂ ਨਾਨਕ ਦਾ ਹੀ ਜੱਗ ਹੈਗਾ। ਐਵੇਂ ਜੋ ਕਰਾ ਰੋਜ਼ਾਨਾ ਹੀ ਬੋਤੇ ਤੇ ਗੁੜ ਵੇਚਣ ਜਾਇਆ ਕਰੇ ਕੋਈ ਗੁਰਸਿੱਖ ਮਹਾਰਾਜ ਦਾ ਪਿਆਰਾ। ਮੂਹਰੇ ਸਾਡੇ ਜਸਵੰਤ ਸਿੰਘ ਵਰਗੇ ਹੋਰ ਗੁਰਸਿੱਖ ਆਗੂ ਬੰਦੇ ਕਹਿੰਦੇ ਕੀ ਆ ਬੋਤੇ ਤੇ ਓਏ? ਕਹਿੰਦੇ ਗੁੜ। ਕਹਿੰਦੇ ਕੀ ਕਰਾਂ? ਕਹਿੰਦੇ ਵੇਚ ਕੇ ਆਉਣਾ ਹੁੰਦਾ। ਕਿੰਨੇ ਦਾ ਕਿੰਨੇ ਦਾ ਵਿਕ ਜਾਂਦਾ? ਕਹਿੰਦੇ ਵੀਹ ਰੁਪਈਏ ਦਾ। ਕਹਿੰਦੇ ਤੂੰ ਚੁੱਪ ਕਰਕੇ ਲੰਗਰ ਚ ਪਾ ਦੇ, ਤੈਨੂੰ ਵੀਹ ਦੇ ਪੱਚੀ ਦਵਾ ਦਾਂਗੇ ਗੁਰੂ ਨਾਨਕ ਤੋਂ। ਉਹਨੇ ਆਖਿਆ ਵਾਹ, ਸਾਰਾ ਦਿਨ ਕਿੱਥੇ ਭੌਂਕਦੇ ਫਿਰਾਂਗੇ, ਚੱਕ ਲੋ। ਲੰਗਰ ਲੈ ਕੇ ਮਾਲ ਪੂੜੇ ਪਕਾਉਣੇ ਸ਼ੁਰੂ ਕਰਤੇ, ਜੋ ਹੁਣ ਪੱਕ ਰਹੇ ਨੇ। ਤੇ ਬੈਠਾ ਰਿਹਾ ਬੈਠਾ ਰਿਹਾ। ਵਿੱਚੋਂ ਕਿਸੇ ਨੇ ਕਹਿਤਾ, ਕਹਿੰਦਾ ਕੀ ਰੋਲਦਾ ਤੂੰ? ਕਹਿੰਦਾ ਪੈਸੇ ਦੇਣ। ਕਹਿੰਦਾ ਚੁੱਪ ਕਰਕੇ ਵਗ ਜਾ, ਭੁੱਖੇ ਸਿੰਘ ਜ਼ੋਰ ਜਕਾਰਿਆਂ ਤੇ, ਤੈਨੂੰ ਕੁਛ ਨਹੀਂ ਦੇਣਾ, ਜਕਾਰੇ ਛੱਡ ਦੇਣੇ ਇਹਨਾਂ ਨੇ ਤਾਂ, ਵਗ ਜਾ ਹੁਣ ਚੰਗੀ ਚਾਹੁੰਦਾ, ਕੁੱਟ ਵੀ ਨਾ ਦੇਣ ਤੈਨੂੰ। ਕਹਿੰਦਾ ਨਹੀਂ ਐਂ ਤਾਂ ਨਹੀਂ ਕਰਦੇ। ਬੈਠਾ ਰਿਹਾ ਬੈਠਾ ਰਿਹਾ। ਕਹਿੰਦੇ ਵੀ ਮੈਨੂੰ ਕੁਛ ਦੇ ਕੇ ਤੋਰੋ ਹੁਣ। ਕਹਿੰਦੇ ਹਾਂ ਜੀ, ਗੁਰੂ ਨਾਨਕ ਦੇਵ ਦੇਣਗੇ ਮਹਾਰਾਜ। ਪਾਤਸ਼ਾਹ ਦਿਓ ਇਹਨੂੰ ਗੁੜ ਲਿਆਏ ਤੂੰ ਵੀਹ ਰੁਪਈਏ ਦਾ। ਕਹਿੰਦੇ ਭਾਈ ਗਰੀਬ ਹੈ ਮਹਾਰਾਜ ਗੁਰੂ ਨਾਨਕ ਰੱਬੀ ਜੋਤ। ਕਹਿੰਦੇ ਇਹ ਵੀ ਨਾ ਕੀ ਹੋਊ ਇਹਦਾ, ਇਹਨੂੰ ਖੁਸ਼ੀਆਂ ਬਖਸ਼ ਦੋ। ਸਾਡੇ ਜਸਵੰਤ ਸਿੰਘ ਦਾ ਕਹਿਣਾ ਟੱਟੂ ਦੀ ਕਦਰ ਨਹੀਂ ਸੀ, ਕਦਰ ਨਹੀਂ ਸੀ। ਉਹਨੂੰ ਕੀ ਪਤਾ ਸੀ ਵੀ ਖੁਸ਼ੀਆਂ ਕੀ ਹੁੰਦੀਆਂ ਨੇ। ਕਹਿੰਦਾ ਇਹ ਤਾਂ ਮੈਨੂੰ ਸਿੰਘਾਂ ਨੇ ਪਹਿਲਾਂ ਕਹਿ ਦਿੱਤਾ ਤੇ ਵੀ ਜੈਕਾਰਾ ਛੱਡਣਗੇ। ਖੁਸ਼ੀਆਂ ਖੁਸ਼ੀਆਂ ਤਿੰਨ ਵਾਰੇ ਕਹਿਤੀਆਂ। ਘਰੇ ਕੋਈ ਖੱਚਰਾਂ ਮਾਇਆ ਦੀਆਂ ਭਰ ਕੇ ਰਚਨਾ ਰਚ ਸੁੱਟ ਗਿਆ। ਬੇਅੰਤ ਖੇਡਾਂ ਹੋ ਗਈਆਂ। ਘਰ ਵਾਲੀ ਨੂੰ ਕੌਲੀਆਂ ਥਾਲ ਸਾਰੇ ਸੋਨੇ ਦੇ ਨਜ਼ਰ ਆਉਣ ਲੱਗ ਗਏ। ਖੁਸ਼ੀਆਂ ਵਿੱਚ ਸੋਹਲੇ ਗਾਉਂਦੀ ਫਿਰਦੀ ਆ। ਰਸਤੇ ਵਿੱਚ ਗੁਰਸਿੱਖ ਬੋਤੇ ਵਾਲਾ ਰੋਂਦਾ ਹੁੰਦਾ, ਕੋਈ ਪਾਰਖੂ ਮਿਲ ਗਿਆ। ਕਹਿੰਦਾ ਗੁਰਸਿੱਖਾ ਰੋਂਦਾ ਉਹਨੇ। ਕਹਿੰਦਾ ਮੇਰਾ ਵੀਹ ਰੁਪਏ ਦਾ ਗੁੜ ਲੈ ਲਿਆ, ਮੈਨੂੰ ਕਹਿੰਦੇ ਨੇ ਤੈਨੂੰ ਖੁਸ਼ੀਆਂ ਦਿੱਤੀਆਂ, ਜਾ ਘਰ ਨੂੰ। ਉਹ ਤੀ ਪਾਰਖੂ। ਕਹਿੰਦਾ ਵੀ ਫਿਰ ਤਿੰਨ ਚੂਲੀਆਂ ਛੱਡ ਕੇ ਤੂੰ ਕਹਦੇ ਖੁਸ਼ੀਆਂ ਤੈਨੂੰ ਦਿੱਤੀਆਂ, ਤੀਹ ਲੈ ਲੈ, ਰੋ ਨਾ। ਕਹਿੰਦਾ ਲੈ ਮੈਂ ਤਾਂ ਸਾਰਾ ਗੜਵਾ ਡੋਲ ਦਿੰਦਾ। ਕਹੇ ਖੁਸ਼ੀਆਂ ਤੈਨੂੰ ਦਿੱਤੀਆਂ, ਖੁਸ਼ੀਆਂ ਤੈਨੂੰ ਦਿੱਤੀਆਂ, ਖੁਸ਼ੀਆਂ ਤੇ ਤੈਨੂੰ ਦਿੱਤੀਆਂ। ਜਿਹੜੇ ਸੋਨੇ ਦੇ ਭਾਂਡੇ ਨਜ਼ਰ ਆਉਂਦੇ ਮਿੱਟੀ ਦੇ ਨਜ਼ਰ ਆਉਣ ਲੱਗਾ, ਮਾਇਆ ਕਿਧਰੇ ਗਈ। ਘਰੇ ਆਇਆ, ਆਉਂਦੇ ਨੂੰ ਘਰ ਵਾਲੀ ਪਿੱਟ ਪਟੂਆ ਪਾਈ ਬੈਠੀ ਹੈ। ਉਹਨੂੰ ਕੋਈ ਪਤਾ ਨਹੀਂ ਕੀ ਹੋ ਗਿਆ। ਕਹਿੰਦਾ ਭਾਗਮਾਨ ਨੇ ਹੁਣ ਰੋ ਨਾ, ਚੁੱਪ ਕਰ ਜਾ। ਹੁਣ ਠੱਗੀ ਤਾਂ ਬਚ ਗਈ ਤੀ, ਪਰ ਬਚ ਗਏ, ਠੱਗੀ ਬੜੀ ਵੱਜੀ, ਤੂੰ ਸੱਚੀ ਆ, ਰੋ ਨਾ। ਕਹਿੰਦੇ ਬਚ ਕਿਵੇਂ ਗਏ? ਕਹਿੰਦੇ ਗੁਰੂ ਨਾਨਕ ਨਾਨਕ ਕਹਿੰਦੇ ਸੀ, ਮੇਰੇ ਤੋਂ ਵੀਹ ਰੁਪਏ ਚ ਗੁੜ ਰੱਖ ਲਿਆ, ਮੈਨੂੰ ਕਹਿੰਦੇ ਤੈਨੂੰ ਖੁਸ਼ੀਆਂ ਬਖਸ਼ੀਆਂ, ਖਾਲੀ ਤੋਰਤਾ। ਕਹਿੰਦਾ ਹਾਰ ਕੇ ਰਾਹ 'ਚ ਖੁਸ਼ੀਆਂ ਵੇਗੀਆਂ ਆਪਣੇ ਪੱਚੀ ਵੀਹ ਦੀਆਂ ਤੀਹ ਚ ਵੇਗੀਆਂ। ਕਹਿੰਦੇ ਵੇਚਣ ਵਾਲਾ ਖੁਸ਼ੀਆਂ ਦਿਆ ਵੇ ਪਾਰਖੂਆ, ਇੱਥੇ ਤਾਂ ਮਾਇਆ ਦੀਆਂ ਮੋਹਰਾਂ ਦੀਆਂ ਖੱਚਰਾਂ ਪਈਆਂ ਦੇ ਢੇਰ ਲੱਗੇ। ਐਸੀ ਸਤਿਗੁਰੂ ਨਾਨਕ ਦੀ ਖੁਸ਼ੀ ਭਾਗ ਬਿਨਾਂ ਨਹੀਂ ਮਿਲਦੀ ਸੇਵਾ ਸਾਧ ਸੰਗਤ ਦੀ। ਕਹਿੰਦੀ ਇੱਥੇ ਤਾਂ ਮਿੱਟੀ ਦੇ ਭਾਂਡੇ ਪਏ ਨੇ, ਰੰਗ ਲੱਗ ਗਏ ਤੇ ਫਿਰ ਭੱਜਾ ਗੁਰੂ ਨਾਨਕ ਦੇ ਦਰਬਾਰ 'ਚ। ਐਵੇਂ ਜੋ ਕੁਝ ਕੂਣ ਮਹਾਰਾਜ ਬੈਠੇ ਨੇ, ਐਂ ਸੰਗਤਾਂ ਬੈਠੀਆਂ, ਕੀਰਤਨ ਹੋ ਰਿਹਾ। ਗੁਰੂ ਰੂਪ ਸਾਧ ਸੰਗੀ ਜੀ ਫਿਰ ਗਏ ਮਹਾਰਾਜ ਕਹਿੰਦੇ ਕਿਉਂ ਮੁੜਿਆ ਆ? ਕਹੇ ਜੀ ਮੈਂ ਤਾਂ ਖੁਸ਼ੀਆਂ ਵੇਚ ਚੁੱਕਿਆ। ਕਹਿੰਦੇ ਪੌੜੀ ਛੁੱਟ ਕੇ ਹਾਥ ਨਾ ਆਇਓ, ਅਹਿਲਾ ਜਨਮ ਜਾ ਘਰ ਨੂੰ ਪਾਜਾ ਜਾਏ। ਸੁੰਜੇ ਘਰ ਕਾ ਪਹੁਣਾ ਜਿਉ ਆਵੈ ਤੋ ਜਾਏ, ਕਰਮਹੀਣ ਕੋ ਨਾ ਮਿਲੇ ਭਲੀ ਵਸਤ ਕਾ ਭੋਗ। ਦਾਖ ਪੱਕੀ ਮੁਖ ਪਾਕ ਭਿਆ ਭਿਆ ਕਾ ਕੋ ਰੋਗ।